ਕੀ ਗੱਲ ਕੀ ਹੋਈ ਆ ਜਿਹੜਾ ਤੁਹਾਡੇ ਬ੍ਰਦਰ ਦੀ ਜਿਹੜੀ
ਡੈਡ ਬੋਡੀ ਮਿਲੀ ਆ?
ਆ ਭਾਜੀ, ਇਹਦੀ ਨਾ ਕੱਲੂ ਨਾਲ ਲੜਾਈ ਚੱਲ ਰਹੀ ਸੀਗੀ ਇਹਨਾਂ ਦੀ। ਇਹਨਾਂ ਨੇ ਪੈਸੇ ਖੋਲੇ ਸੀ ਕੱਲੂ ਦੇ, ਸਾਲੂ ਕੋਲੋਂ 7500 ਰੁਪਈਆ ਪੈਸੇ ਖੋਲੇ ਇਹਨਾਂ ਨੇ ਤੇ ਮਾਰਕੁੱਟ ਹੋਈ ਇਹਨਾਂ ਦੀ। ਫਿਰ ਬਾਅਦ ਚੋਂ ਕੱਲ੍ਹ ਜਾਂ ਪਰਸੋਂ ਉਹਨੂੰ ਪਤਾ ਲੱਗਿਆ ਇਹਦੇ ਕੋਲ ਪੈਸੇ ਆ, ਉਹਨੇ ਆਪਣੇ ਪੈਸੇ ਲੈ ਲੈਣਾ ਤਾਂ ਵਾਪਸੀ। ਇਹ ਮਗਰ ਚਲੇ ਗਏ ਗੱਡੀ ਲੈ ਕੇ, ਉਹ ਕਿਸੇ ਦੀ ਬਾਈਕ ਤੇ ਗਿਆ ਬਹਿ ਕੇ, ਭਾਮੀਆਂ ਆਪਣੀ ਸੱਸ ਦੇ ਘਰੇ ਰਹਿੰਦਾ ਉਹ। ਉੱਥੇ ਇਹਨਾਂ ਨੇ ਗੱਡੀ ਲਾ ਕੇ ਵਿੱਚ ਗੱਡੀ ਮਾਰ ਕੇ ਨਾਲੇ ਹੀ ਸੁੱਟਤਾ। ਹਾਂਜੀ, ਬਾਅਦ ਚ ਮਾਰੀਆਂ ਇੱਟਾਂ ਇਹਦੇ ਮੂੰਹ ਤੇ। ਜਿਹਦਾ ਨਾਲ ਦਾ ਪਾਰਟਨਰ ਫੜਿਆ, ਉਹਦੀ ਵੀਡੀਓ ਬਣਾਈ ਅਸੀਂ, ਉਹਨੇ ਦੱਸਿਆ ਸਾਨੂੰ।
ਹਾਂ, ਕਿ ਆਪਾਂ ਮਾਰਿਆ।
ਉਹਨੂੰ ਸ਼ੱਕੀਆ ਤੌਰ ਤੇ ਅਸੀਂ
ਉਹਨੂੰ ਸ਼ੱਕੀਆ, ਹਾਂ, ਸ਼ੱਕੀਆ ਤੌਰ ਤੇ ਉਹਨੇ ਦੱਸਿਆ।
ਲੜਾਈ ਹੋ ਰਹੀ ਸੀ, ਬੰਦਾ ਕਿੱਥੇ ਹੈ?
ਪੁਲਿਸ ਨੇ ਹੁਣ ਉਹਨੂੰ ਚੱਕ ਲਿਆ?
ਪੁਲਿਸ ਨੇ ਸਵਾਹ ਚੱਕਿਆ, ਅਸੀਂ ਆਪ ਚੱਕਿਆ ਭਰਾਵਾ। ਪੁਲਿਸ ਕਿਹੜੀ ਚੱਕਦੀ ਹੈ? ਕੱਲ ਦਾ ਪੁਲਿਸ ਦੇ ਮਗਰ ਪੈ ਰਿਹਾ ਅਸੀਂ, ਕਹਿੰਦੇ 24 ਘੰਟਿਆਂ ਬਾਅਦ ਕਰਨਾ ਹੈ। ਘੰਟਾ ਕਰਨਾ 24 ਘੰਟਿਆਂ ਬਾਅਦ? ਮਰਨ ਵਾਲਾ ਤਾਂ ਮਰ ਗਿਆ।
ਗਏ ਸੀ ਪੁਲਿਸ ਵਾਲੇ ਨੇ, ਉਹਨਾਂ ਨੇ
ਪੁਲਿਸ ਵਾਲਾ ਕੋਈ ਨਹੀਂ ਸੁਣਦਾ ਭਰਾਵਾ, ਜਿਹਦਾ ਟੱਬਰ ਜਾਂਦਾ ਉਹੀ ਮਰਦਾ ਹੈ। ਪੁਲਿਸ ਵਾਲਾ ਨਹੀਂ ਸੁਣਦਾ ਕੋਈ ਵੀ।
ਪੁਲਿਸ ਨੂੰ ਕੰਪਲੇਂਟ ਲਿਖਾਣੇ।
ਪੁਲਿਸ ਨੇ ਸੁਆਹ ਕਰਨਾ ਹੈ, ਫਾਈਲ ਬੰਦ ਕਰਨੀ ਇਹਨਾਂ ਨੇ, ਹੋਰ ਕੁਝ ਨਹੀਂ ਕਰਨਾ।
ਜਿਹੜਾ ਬੰਦਾ ਪੂਰਾ ਹੋਇਆ, ਉਹਦੀ ਉਮਰ ਕਿੰਨੀ ਸੀ?
ਉਮਰ ਭਾਜੀ ਯਾਰ ਮੇਰੇ ਤੋਂ ਸਾਲ ਡੇਢ ਸਾਲ ਛੋਟਾ ਹੀ ਯਾਰ, 2 ਸਾਲ।
33 ਤੋਂ 34।
ਇੱਥੇ ਹੀ ਹੋਣੇ ਤਿੰਨ ਜਣੇ ਉਹਦੇ।
33 ਤੋਂ 34।
ਹਾਂ, ਮੇਰੇ ਤੋਂ ਸਾਲ 2 ਸਾਲ ਛੋਟਾ ਸੀ। ਬੱਚੇ ਅੰਦਰ ਆ ਯਾਰ ਥਾਣੇ 'ਚ।
ਤਿੰਨ।
ਦੋ ਕੁੜੀਆਂ, ਇੱਕ ਮੁੰਡਾ। ਹਾਂ।
ਕਿਰਾਏ ਤੇ ਰਹਿੰਦਾ ਬੰਦਾ।
ਥਾਣੇ ਪਹੁੰਚੋ, ਕਿੱਦਾਂ ਦੇ ਇਨਸਾਫ ਮੰਗਦੇ?
ਇਨਸਾਫ ਭਰਾਵਾ, ਆ ਰਹੇ ਬੱਚੇ।
ਆ ਸਭ ਤੋਂ ਛੋਟੇ।
ਆ ਰਹੇ ਬੱਚੇ, ਆ ਲਓ, ਕਰੋ ਆਪਣਾ ਜੁਗਾੜ। ਪਿਛਲੇ ਐਤਵਾਰ ਇਹਨੂੰ ਸਾਡੇ ਮਹੱਲੇ 'ਚ ਪ੍ਰਧਾਨ ਹੈਗਾ ਦਰਸ਼ਨ ਲਾਲ ਚਾਵਲਾ, ਉਹਨੇ ਚਿੱਟਾ ਪੀਂਦੇ ਚੁਕਾਇਆ ਇਹਨੂੰ, ਕੱਲੂ ਨੂੰ। ਵਿੱਚ ਗੱਡੀ ਦੇ ਵਿੱਚ ਜਿਹੜਾ ਮਸੀਹ ਉਹ ਨਹੀਂ ਲੱਗਦਾ ਸਿਲੰਡਰ ਮੂੰਹ 'ਚ ਲਾਉਂਦੇ ਜਿਹੜੇ ਬੰਦਿਆਂ ਦੇ, ਉਹ ਸਰਕਾਰੀ ਤਾਰਾਂ ਉਹ ਕਰਕੇ ਦੇਵਾ ਪੁਲਿਸ ਵਾਲਾ ਟੋਪੀ ਵਾਲਾ ਉਹ ਲੈ ਕੇ ਆਇਆ ਇਹਨੂੰ।
ਸਰਕਾਰੀ ਤਾਰ। ਤੇ ਸਰਕਾਰੀ
ਅੱਧੇ ਘੰਟੇ ਬਾਅਦ ਬੰਦਾ ਬਾਹਰ। ਕੀ ਸਾਲਾ ਐਮਐਲਏ ਲੱਗਿਆ ਇਹ ਜਿਹੜਾ ਮਿੰਟ 'ਚ ਬਾਹਰ?
ਅੱਛਾ, ਉੱਤੇ ਕੋਈ ਕਾਰਵਾਈ ਕੀਤੀ?
ਕਾਰਵਾਈ ਹੋਈ ਹੁੰਦੀ ਤਾਂ ਭੈਣ ਦਾ ਯਾਰ ਅੰਦਰ ਹੁੰਦਾ ਬਾਈ, ਬਾਹਰ ਥੋੜਾ ਹੋਣਾ ਸੀ ਹੁਣ। ਅੱਜ ਸਾਡੇ ਨਾਲ ਇਹ ਕਾਂਡ ਤਾਂ ਨਾ ਹੁੰਦਾ ਜਿਹੜਾ ਹੋ ਗਿਆ। ਪਿਛਲੇ ਐਤਵਾਰ ਦੀ ਗੱਲ ਹੈ ਇਹ।
ਤੇ ਕਿਤੇ ਉਸੇ ਕਰਕੇ ਤਾਂ ਨਹੀਂ ਖੁੰਦਕਬਾਜ਼ੀ ਕਰਕੇ?
ਭਾਈ, ਖੁੰਦਕਬਾਜੀ ਨਹੀਂ ਭਾਈ, ਆ ਬੰਦਾ ਨਸ਼ਾ ਹੀ ਕਰਦਾ ਸੀ। ਮੈਂ ਇਹਨਾਂ ਦੀ ਲੜਾਈ ਛੁਡਾਈ, ਮੈਂ ਕਿਹਾ ਤੁਹਾਡਾ ਯਾਰ ਦੋਸਤ ਭਾਈ ਛੱਡੋ ਲੜਾਈ ਮੈਂ ਛੁਡਾ ਕੇ ਲੈ ਕੇ ਆਇਆ।
ਘੰਟੇ 'ਚ ਉਹਨੂੰ ਛੱਡਤਾ ਭਾਜੀ ਪੁਲਿਸ ਨੇ। ਹੁਣ ਦੱਸੋ ਕੀ ਕਰੋਗੇ ਤੁਸੀਂ?
ਜੋ ਕੱਲੂ ਨਾਮ ਦਾ ਮੁੰਡਾ,
ਸਿਲੰਡਰ ਆਕਸੀਜਨ ਵਾਲਾ ਸਿਲੰਡਰ ਹੀ ਵਿੱਚ ਗੱਡੀ ਦੇ।
ਆਪਣੀ ਗੱਡੀ 'ਚ ਟੀਕਾ ਲਾ ਕੇ ਨਾ ਸਮਾਨ ਦੇ ਨਾਲ ਪੂਰਾ ਸੈੱਟ।
ਹੁਣ ਵੀ ਗੱਡੀ ਚੈੱਕ
ਆਪਾਂ ਉਹਨੂੰ ਛੁਡਾ ਕੇ ਲੈ ਕੇ ਆਏ। ਮੈਂ ਕਿਹਾ ਭਾਈ ਤੇਰਾ ਯਾਰ ਦੋਸਤੀ ਆ। ਉਹਨੇ ਨਾ ਗੰਨੇ ਦੀ ਦੁਕਾਨ ਨਾਲ ਸੂਆ ਚੱਕਿਆ ਕੱਲੂ ਨੇ, ਕਹਿੰਦਾ ਸ਼ਾਲੂ ਤੂੰ ਮੇਰਾ ਭਰਾ ਹੈ, ਕਹਿੰਦਾ ਆ ਜਾ ਪੈਸੇ ਲੈ ਲੈ, ਮੈਂ ਦੇ ਦਾਂਗਾ। ਉਹਦੇ ਬਾਅਦ ਉਹਨੇ ਪੈਸੇ ਦਿੱਤੇ, ਉਹਨੇ ਉਹਦੀ ਰੰਜਿਤ ਰੱਖ ਲਈ। ਉਹਨੇ ਬਾਅਦ ਉਹਨੇ ਸੂਆ ਸੀਗਾ ਭਾਈ ਉਹਦੇ, ਬਰਫ਼ ਵਾਲਾ ਸੂਆ ਸੀਗਾ, ਗੰਨੇ ਦੀ ਦੁਕਾਨ ਤੋਂ ਚੱਕਿਆ। ਆਪਾਂ ਸਾਫ਼ ਦੇਖਿਆ ਭਾਈ, ਆਪਾਂ ਕਹੇ ਚੱਲ ਕੋਈ ਨਹੀਂ, ਆਪਸ ਦੇ ਯਾਰ ਦੋਸਤ ਆ, ਲੜੂਗੇ ਨਹੀਂ, ਕਿਉਂਕਿ ਇਹਨਾਂ ਨੇ ਤਾਂ ਵੀ ਲੜਦੇ ਰਹੇ। ਆਪਾਂ ਛੁਡਾ ਕੇ ਲੈ ਕੇ ਆਏ ਕੱਲੂ ਦੇ ਨਾਲ। ਕੱਲੂ ਉਹ ਮੇਰਾ ਮਾਮਾ ਘਰੇ ਗਿਆ, ਉਹਦੇ ਬਾਅਦ ਇਹਨਾਂ ਨੇ ਸਮਾਨ ਗੱਡੀ ਲੈ ਕੇ ਗਏ, ਮਾਰਤੀ ਪਿੱਛੇ ਟੱਕਰ, ਉਹਦੇ ਬਾਅਦ ਸਿਰ ਮਾਰੇ ਉਹਦੇ ਭਾਈ। ਉਹ ਮੁੰਡਾ ਮੇਰੇ ਘਰੇ ਗੱਡੀ ਲੈ ਕੇ ਆਇਆ, ਗੇੜੇ ਤੇ ਗਿਆ।
ਉਹਦੇ ਬਾਅਦ ਉਹਨੇ ਪਤਾ ਕੀ ਕਿਹਾ? ਕਹਿੰਦਾ ਮੈਨੂੰ ਨਹੀਂ ਪਤਾ ਸ਼ਾਲੂ ਕਿੱਥੇ ਆ। ਉਹਨੇ ਹੱਥ ਤੇ ਜਾਣ ਕੇ ਗਰਮ ਪੱਟੀ ਬੰਨ੍ਹ ਲਈ, ਮੇਰੇ ਸ਼ਾਲੂ ਨੇ ਹੱਥ ਤੋੜਤਾ ਜਾਣ ਮੁੱਚ ਕੇ। ਪਰ ਭਾਈ ਉਹਨੇ ਬੰਦੇ ਨੇ ਜੋ ਦੂਜਾ ਕੱਲੂ ਸੀਗਾ, ਕੱਲੂ ਦੇ ਨਾਲ ਇੱਕ ਮੁੰਡਾ ਸਮਾਨ ਲਾ ਰਿਹਾ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਸ਼ਾਲੂ ਦੇਖਿਆ? ਮੈਂ ਕਿਹਾ, ਕਹਿੰਦਾ ਉਹ ਕਹਿ ਰਿਹਾ ਉੱਥੇ ਨਾ ਪਤਾ ਨਹੀਂ ਮੈਨੂੰ, ਉਹ ਸਵੇਰੇ ਸਮਾਨ ਲੈ ਕੇ ਗਏ। ਝੂਠ ਤਾਂ ਬੋਲਤਾ ਉਹਨੇ। ਜਦ ਮੈਂ ਉਹਨੂੰ ਪੁੱਛਿਆ ਨਾ ਕੱਲੂ ਕਿੱਥੇ ਆ, ਮੈਂ ਕਿਹਾ ਕੱਲੂ ਕਿੱਥੇ ਆ? ਕਹਿੰਦਾ ਮੈਂ ਤਾਂ ਗੱਡੀ 'ਚ ਬੱਕਰਾ ਲੈ ਕੇ ਆਇਆ ਸੀ, ਖੂਨ ਦਾ ਮੈਨੂੰ ਨਹੀਂ ਪਤਾ। ਕਹਿੰਦਾ ਮੈਂ ਤਾਂ ਗੱਡੀ 'ਚ ਬੱਕਰਾ ਲੈ ਕੇ ਆਇਆ ਸੀ।
ਤੇ ਕਿੰਨੇ ਬੰਦੇ ਸੀਗੇ ਉਹ?
ਭਾਈ ਆ ਦੋ ਬੰਦੇ ਸੀਗੇ ਜਿਨ੍ਹਾਂ ਦਾ ਲੜਾਈ ਹੋਈ ਸੀ। ਮਾਮੇ ਦੀ ਗੱਡੀ ਦੀ ਕਿਸ਼ਤ ਸੀ, ਆਟੋ ਹੈਗਾ ਉਹਦੇ ਕੋਲ, ਉਹਦੀ ਗੱਡੀ ਦੀ ਕਿਸ਼ਤ ਸੀਗੀ। ਉਹ ਕਿਸ਼ਤ ਲਈ ਉਹਨੇ 7600 ਰੁਪਏ ਆਪਣੀ ਉਹਦੇ ਤੇ ਰੱਖਿਆ ਸੀ, ਨਿਕਾਲਤਾ ਉਹਨੇ।
ਇਹਨੂੰ ਚੁਕਾਤਾ ਸੀ ਆਪਾਂ ਮਹੱਲਿਓ। ਇਹ ਫੇਰ ਇਹਦੀ ਗੱਡੀ ਦਾ ਕਾਗਜ਼ ਕੂਗਜ਼ ਵੀ ਨਹੀਂ ਹੈਗਾ, ਫੇਰ ਇਹਨੂੰ ਛੱਡਤਾ। 7 ਨੰਬਰ ਥਾਣੇ ਆਪਾਂ ਚੁਕਾਇਆ ਸੀ ਇਹਨੂੰ।
ਮਤਲਬ ਪਹਿਲਾਂ ਵੀ ਇਹਦੇ ਕੰਪਲੇਂਟ ਹੈਗੀ?
ਹਾਂਜੀ ਸੀਗੇ, ਇਹਨੂੰ ਛੱਡਤਾ। ਥੋੜੇ ਕੁ ਦਿਨਾਂ ਬਾਅਦ ਇਹਨੇ ਆ ਕੰਮ ਕਰਤਾ ਜੀ।
ਰਹਿੰਦਾ ਕਿੱਥੇ ਆ ਜੀ?
AWS colony 'ਚ ਹੀ ਰਹਿੰਦਾ ਜੀ ਇਹ ਪਹਿਲਾਂ।
ਕਿੱਦਾਂ ਪਤਾ ਲੱਗਿਆ ਜੀ ਕਿ ਡੈਥ ਹੋ?
ਇਹ ਜਿਹੜਾ ਮੁੰਡਾ ਮਰਿਆ, ਉਹਦਾ ਪਹਿਲਾਂ ਯਾਰ ਦੋਸਤ ਸੀਗੇ ਦੋਨੋਂ।
ਅੱਛਾ ਜੀ।
ਮਤਲਬ ਫਰੈਂਡ ਤੌਰ ਤੇ ਪਹਿਲਾਂ ਇਕੱਠੇ ਖਾਂਦੇ ਪੀਂਦੇ ਸੀਗੇ, ਫਿਰ ਇਹਨਾਂ ਦੀ ਦੁਸ਼ਮਣੀ ਚੱਲ ਪਈ ਵਿੱਚ ਜੀ, ਪੈਸਿਆਂ ਪਿੱਛੇ ਕੋਈ ਰੌਲਾ ਹੋ ਗਿਆ। ਉਹਦੇ ਵਿੱਚ ਇਹਨਾਂ ਨੇ ਪਿੱਛੇ ਮੁੰਡਾ, ਮਹੱਲੇ ਦੇ ਕੋਈ ਮੁੰਡਾ ਸੀਗਾ, ਉਹ ਇਹਨੂੰ ਹੁੰਦਲ ਚੌਂਕ ਤੇ ਛੱਡਣ ਜਾ ਰਿਹਾ ਸੀਗਾ ਬਾਈਕ ਤੇ। ਉਹ ਆਪਣਾ ਨਾਗ ਮੰਦਰ ਲਾਗੇ ਉਤਰ ਗਿਆ। ਫਿਰ ਦੂਜਾ ਇੱਕ ਹੋਰ ਦੋ ਮੁੰਡੇ ਸੀ ਅੱਗੇ ਲੈ ਕੇ, ਤੇ ਉਹ ਮੁੰਡੇ ਪਹਿਲਾਂ ਹੀ ਉੱਥੇ ਗੱਡੀ ਲਾ ਕੇ ਖੜੇ ਸੀਗੇ। ਉਹਨੇ ਵਿੱਚ ਇਹਦੇ ਗੱਡੀ ਮਾਰ ਕੇ ਗੱਡੀ ਉੱਤੇ ਚੜਾ ਕੇ, ਤੇ ਉਹ ਮੁੰਡਾ ਮਰਿਆ ਨਹੀਂ, ਉਹਨਾਂ ਨੇ ਇੱਟਾਂ ਦੇ ਮੂੰਹ ਤੇ ਇੱਟਾਂ ਮਾਰੀਆਂ ਉਹਨਾਂ ਦੇ। ਫਿਰ ਉਹਨੂੰ ਚੱਕ ਕੇ ਆ ਕੱਕਾ ਪਿੰਡ ਵਾਲੇ ਜਿਹੜਾ ਨਾਲਾ ਉੱਥੇ ਸੱਟਤਾ ਜੀ। ਤੇ ਉਹ ਜਿਹੜੇ ਉਹਦੇ ਸਾਥੀ ਨੇ ਸਾਨੂੰ ਦੱਸਿਆ ਵੀਡੀਓ 'ਚ, ਉਹ ਵੀਡੀਓ ਸਾਡੇ ਕੋਲ ਪਈ ਹੋਈ ਆ, ਉਹ ਵੀ ਆਪਾਂ ਦੇ ਦਾਂਗੇ ਕਿ ਹਾਂ, ਹਾਂਜੀ ਹਾਂਜੀ, ਕਿ ਆਪਾਂ ਹੀ ਮਾਰਿਆ ਉਹ। ਉਹ ਮੁੰਡਾ ਪਹਿਲਾਂ ਸਵੇਰੇ ਹੀ ਮੰਨ ਗਿਆ, ਆਪਾਂ ਮਾਰ ਕੇ ਨਾਲੇ ਸੱਟਿਆ ਹੋਇਆ। ਹਾਂਜੀ।
ਤੇ ਕੀ ਮੰਗ ਕਰ ਰਹੇ ਹੋ ਹੁਣ?
ਮੰਗ ਪਈ ਐ, ਇਹੋ ਜਿਹੇ ਨੂੰ ਫਾਂਸੀ ਹੋਣੀ ਚਾਹੀਦੀ। ਕੱਲ ਨੂੰ ਹੋਰ ਕਿਸੇ ਨੂੰ ਮਾਰੂਗੇ ਜੀ ਇਹ। ਇਹਨਾਂ ਦੇ ਤਾਂ ਦਿਲ ਖੁੱਲੇ ਹੋਏ ਆ, ਚਿੱਟਾ ਪੀਂਦੇ ਰਹਿੰਦੇ ਮਹੱਲੇ 'ਚ। ਹਾਂਜੀ, ਤੇ ਹੁਣ ਇਹਨਾਂ ਨੂੰ ਜੇ ਫਾਂਸੀ ਸਜ਼ਾ ਸੁਣਾਈ, ਉਹਦੇ ਤਿੰਨ ਜਵਾਕ ਆ ਜੀ। ਪੈਸਿਆਂ ਕਰਕੇ ਉਹਦੀ ਮੰਮੀ, ਜਿਸ ਦਿਨ ਮੁੰਡਾ ਸਾਡਾ ਮਾਰਿਆ, ਉਹਦੇ ਘਰ ਦੇ ਸਾਡੇ ਘਰੇ ਆ ਕੇ ਕਹਿੰਦੇ ਕਿ ਤੁਹਾਡੇ ਮੁੰਡੇ ਨੇ ਸਾਡੇ ਮੁੰਡੇ ਦੇ ਕੱਪੜੇ ਪਾੜ ਕੇ ਘਰੇ ਭੇਜਿਆ। ਤੇ ਹਾਲਾਂਕਿ ਉਹਦੇ ਮੁੰਡੇ ਨੇ ਆਪਣੇ ਕੱਪੜਿਆਂ ਨਾਲ ਖੂਨ ਉਹਦਾ ਗੱਡੀ ਦਾ ਬਲੱਡ ਸਾਫ਼ ਕੀਤਾ ਸੀ। ਹਾਂਜੀ, ਇਹ ਵੀਡੀਓ ਵੀ, ਇਹ ਕੱਪੜੇ ਉਹਦੇ ਉੱਥੇ ਹੀ ਮਿਲ ਜਾਣੇ ਆ ਜਿੱਥੇ ਉਹ ਨਾਲੇ ਦੇ ਲਾਗੇ। ਉਹਦੇ ਸਾਥੀ ਨੇ ਦੱਸਿਆ, ਜਿਹੜਾ ਉਹਦਾ ਸਾਥੀ ਆ, ਪੁਲਿਸ ਵਾਲਿਆਂ ਨੂੰ ਕਹੋ ਉਹਨੂੰ ਲੈ ਕੇ ਉੱਥੇ ਹੀ ਚੱਲੇ ਜਿੱਥੇ ਇੱਥੇ ਮਾਰਿਆ, ਉੱਥੇ ਹੋਰ ਵੀ ਉਹਨਾਂ ਦੇ ਸਬੂਤ ਪਏ ਨੇ।
ਤੇ ਬੰਦੇ ਫੜੇ ਹੋਏ ਆ ਹੁਣ?
ਹਾਂਜੀ, ਬੰਦੇ ਆਪਾਂ ਸਵੇਰੇ ਆਪਾਂ ਹੀ ਫੜਾਏ ਜੀ।
ਕਿਹੜੇ ਥਾਣੇ ਦਾ ਮਾਮਲਾ ਜੀ?
ਇਹ ਤਾਜਪੁਰ ਪਹਿਲਾਂ 7 ਰਹਿੰਦੇ ਆਪਾਂ, 7 ਨੰਬਰ ਇੱਥੇ EWS colony ਹੈ ਜੀ। ਤੇ ਉਹ ਮੁੰਡਾ ਆਪਣੀ ਸੱਸ ਕੋਲ ਗਿਆ ਸੀਗਾ ਤੇ ਉਹਦੀ ਡੈਥ ਇਹਨਾਂ ਨੇ ਉੱਥੇ ਕਰਤੀ ਹੁੰਦਲ ਚੌਂਕ ਤੋਂ ਅੱਗੇ। ਹਾਂਜੀ।
ਤਾਜਪੁਰ ਚੌਂਕੀ ਲੱਗਦੀ ਹੈ।
ਹਾਂਜੀ ਹਾਂਜੀ, ਉਹ ਮੁੰਡੇ ਨੇ ਇੰਨੀ ਗੱਲ ਵੀ ਦੱਸੀ ਹੈ ਕਿ ਆਪਾਂ ਜਦੋਂ ਉਹਦੇ ਵਿੱਚ ਗੱਡੀ ਮਾਰੀ ਆ ਤੇ ਉੱਥੇ ਇੱਕ ਕਾਰ ਵਾਲਾ ਵੀ ਖੜਿਆ, ਪਰ ਉਹ ਸਾਨੂੰ ਦੇਖ ਕੇ ਉਹ ਵੀ ਨਿਕਲ ਗਿਆ। ਕਹਿੰਦਾ ਆਪਾਂ ਇਹਦੀ ਬੋਡੀ ਚੱਕ ਕੇ ਆਪਾਂ ਆਪਣੀ ਗੱਡੀ 'ਚ ਸੱਟੀ ਆ।
ਜਿਹੜੀ ਗੱਡੀ ਦੀ ਟੱਕਰ ਮਾਰੀ, ਉਹ ਗੱਡੀ ਦਾ ਕੋਈ ਨੰਬਰ ਨੰਬਰ?
ਹਾਂਜੀ, ਉਹ ਗੱਡੀ ਆਪਾਂ ਥਾਣੇ ਫੜਾਤੀ ਜੀ।
ਥਾਣੇ ਫੜਾ।
ਉਹੀ ਗੱਡੀ ਤੇ ਉਹ ਚੋਰੀਆਂ ਕਰਦਾ ਜੀ।
ਜਿਹੜੇ ਬੰਦੇ ਨੇ ਟੱਕਰ ਮਾਰੀ, ਉਹਨਾਂ ਦਾ ਨਾਮ ਪਤਾ ਕੋਈ?
ਹਾਂਜੀ, ਇੱਕ ਦਾ ਨਾਮ ਸੁਨੀਲ ਆ, ਉਰਫ ਉਹਦਾ ਫੌਜੀ ਕਹਿੰਦੇ ਆ। ਇੱਕ ਦਾ ਨਾਮ ਹੈਗਾ ਉਹਦਾ ਕੱਲੂ ਕਹਿੰਦੇ ਆ ਜੀ, ਦੀਪ ਨਾਰਾਇਣ ਨਾਮ ਆ ਜੀ।
ਤੁਹਾਡੇ ਕੋਈ ਵੀਡੀਓ ਵਗੈਰਾ ਹੈਗੀ ਹੈ?
ਹਾਂਜੀ, ਉਹ ਮੁੰਡੇ ਨੇ ਜਿਹੜੇ ਉਹਦੇ ਸਾਥੀ ਨੇ ਉਹਨੂੰ ਮਾਰਿਆ ਨਾਲ ਜਿਹੜਾ ਉਹਦੇ ਨਾਲ ਸੀਗਾ, ਉਹ ਬੰਦੇ ਦੀ ਵੀਡੀਓ ਪਈ ਹੈ ਜੀ ਆਪਣੇ।
ਤੇ ਜਿਹੜੇ ਮਾਰਾਂ ਵਾਲੇ ਸੀਗੇ, ਉਹ ਕਿੱਥੇ ਦੇ ਰਹਿਣ ਵਾਲੇ ਸੀਗੇ?
ਉਹ ਵੀ ਇੱਕੋ ਮਹੱਲੇ ਦੀ EWS colony ਸੀ।
ਅੱਛਾ, EWS।
ਹਾਂਜੀ, ਇਹ ਪਹਿਲੇ ਉਹ ਨਹੀਂ, ਯਾਰ ਦੋਸਤ ਸੀਗੇ ਪਹਿਲਾਂ, ਇਹਨਾਂ ਦੀ ਥੋੜੇ ਦਿਨ 'ਚ ਹੀ ਪੈ ਗਈ ਜੀ ਦੁਸ਼ਮਣੀ।
ਕੋਈ ਆਪਸੀ ਰੰਜਿਸ਼ ਸੀਗੀ ਪਹਿਲੇ ਤੋਂ? ਤੇ ਪਰਿਵਾਰ ਕੋਈ?
ਉਹਦਾ ਪਰਿਵਾਰ ਸਾਰਾ ਰਹਿੰਦਾ ਜੀ ਇੱਥੇ ਹੀ।
ਅੱਛਾ, ਉਹਨਾਂ ਦਾ ਪਰਿਵਾਰ ਦਾ ਮੈਂਬਰ ਇੱਥੇ ਕੋਈ ਮੌਜੂਦ?
ਉਹਦੇ ਪਰਿਵਾਰ ਕੋਲ ਅੱਜ ਆਪਾਂ ਗਏ, ਉਹਦੀ ਮੰਮੀ ਕੋਲ, ਕੀ ਤੁਹਾਡਾ ਮੁੰਡਾ ਸਾਡਾ ਮੁੰਡਾ ਲੱਭ ਨਹੀਂ ਰਿਹਾ, ਆਪਣੇ ਮੁੰਡੇ ਨੂੰ ਕੱਢੋ। ਉਹਦਾ ਮੁੰਡਾ ਅੰਦਰ ਸੁੱਤਿਆ ਹੋਇਆ ਸੀ। ਉਹਦੇ ਮੁੰਡੇ ਨੂੰ ਆਪਾਂ ਮਹੱਲਿਓਂ ਖਿੱਚ ਕੇ ਲਿਆਏ ਜੀ ਘਰੋਂ। ਇਹਨਾਂ ਨੇ ਆ ਨਹੀਂ ਕਿਹਾ ਕਿ ਤੂੰ ਉੱਠ, ਆਪਾਂ ਉਹਨਾਂ ਨੂੰ ਦੱਸ ਵੀ ਤਾਂ ਸਾਡਾ ਮੁੰਡਾ ਮਾਰਤਾ ਇਹਨੇ। ਉਹਨਾਂ ਨੇ ਤਾਂ ਵੀ ਆਪਣਾ ਮੁੰਡਾ ਘਰੇ ਹੀ ਸਲਾਇਆ ਜੀ।
ਮਤਲਬ ਉਹਦੇ ਘਰਦਿਆਂ ਨੂੰ ਨਹੀਂ ਪਤਾ?
ਨਹੀਂ ਪਤਾ ਜੀ ਉਹਦੇ।
ਉਹ ਜਿਹੜੀ ਡੈੱਡ ਬੋਡੀ ਮਿਲੀ ਸੀਗੀ, ਉਹਦੀ ਸ਼ਨਾਖਤ ਹੋ ਗਈ ਹੈ ਤੇ ਉਹਦੀ ਹੁਣ ਦੌਰਾਨੇ ਤਫਤੀਸ਼ ਕਾਫੀ ਕੁਛ ਅਸੀਂ ਨੇੜੇ ਲੱਗ ਰਹੇ ਹਾਂ। ਉਹਦੀ ਹੁਣ ਅਗਲੀ ਜਿਹੜੀ ਕਾਰਵਾਈ ਉਹ ਕਾਨੂੰਨ ਦਾ ਅਮਲ 'ਚ ਲਿਆਂਦੀ ਜਾਵੇਗੀ। ਉਹ ਅਸੀਂ ਜਲਦੀ ਉਹਦਾ ਖੁਲਾਸਾ ਕਰਾਂਗੇ, ਜਲਦੀ ਦੱਸਾਂਗੇ।
ਸਰ, ਇੱਕ ਪਰਿਵਾਰ ਛੋਟਾ ਹੋਣਾ, ਪਰਿਵਾਰ ਇਲਜ਼ਾਮ ਲਾ ਰਿਹਾ ਹੈ ਇਹਦੇ ਵਿੱਚ ਉਹਨਾਂ ਦੇ ਹੋਰ ਵੀ ਜਿਹੜੇ ਰਿਲੇਟਿਵ ਹੋ ਗਏ ਇਨਵੋਲਵ ਸੀਗੇ ਕਿ?
ਇਹ ਤਫਤੀਸ਼ ਦੌਰਾਨ ਗੱਲ ਸਾਰੀ ਸਾਹਮਣੇ ਆਊਗੀ, ਤਫਤੀਸ਼ 'ਚ ਪਤਾ ਲੱਗ ਜਾਊਗਾ ਜਿਹੜੀ ਜਿਹੜੀ ਇਨਵੋਲਵਮੈਂਟ, ਉਹਦੇ ਖਿਲਾਫ ਕਾਨੂੰਨੀ ਕਾਰਵਾਈ।
ਜਿਹੜਾ ਬੰਦਾ ਯਾਨੀ ਕਿ ਇਸ ਵਾਰ ਉਹਦਾ ਉਮਰ, ਉਹਦੀ ਉਮਰ ਤੇ ਕਿੱਥੇ ਦਾ ਰਹਿਣਾ?
ਉਹ ਈਡਬਲਯੂਐਸ ਕਲੋਨੀ ਦਾ ਰਹਿਣ ਵਾਲਾ ਸੀਗਾ ਤੇ ਨੀਅਰ ਅਬਾਊਟ 40 ਤੋਂ ਘੱਟ ਹੀ, 35 ਕੁ ਸਾਲ ਦਾ ਸੀ।